ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਸਿੱਧੂ ਮੂਸੇਵਾਲਾ ਕਤਲ ਕਾਂਡ ਦੇ ਇੱਕ ਗਵਾਹ ਦੀ ਮੌਤ ਹੋ ਗਈ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਐਸਐਚਓ ਅੰਗਰੇਜ਼ ਸਿੰਘ ਦੀ ਮੌਤ ਹੋ ਗਈ ਹੈ। ਤਾਂ ਰਿਟਾਇਰਡ ਹੋ ਗਏ ਸਨ ਐਸਐਚਓ ਅੰਗਰੇਜ਼ ਸਿੰਘ। ਜਦੋਂ ਕਤਲਕਾਂਡ ਹੋਇਆ ਸੀ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀਗਾ, ਤਾਂ ਥਾਣਾ ਸਿਟੀ 1 ਦੇ ਵਿੱਚ ਤੈਨਾਤ ਸਨ ਐਸਐਚਓ ਅੰਗਰੇਜ਼ ਸਿੰਘ। ਉਸ ਦੇ ਬਾਅਦ ਰਿਟਾਇਰਡ ਹੋ ਗਏ ਸਨ, ਤਾਂ ਉਹਨਾਂ ਦੀ ਮੌਤ ਹੋ ਗਈ ਹੈ। ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਲੰਬੀ ਬਿਮਾਰੀ ਕਰਕੇ ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ, ਤਾਂ ਹੁਣ ਉਹਨਾਂ ਦੀ ਮੌਤ ਹੋ ਗਈ ਹੈ। ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਸਾਂਝੀ ਕਰ ਰਿਹਾ। ਦੱਸ ਦੇਣਾ ਚਾਹੁੰਦੇ ਕਿ ਬੀਤੇ ਕੱਲ ਉਹਨਾਂ ਦੀ ਜਿਹੜੀ ਹੈ ਗਵਾਹੀ ਹੋਣੀ ਸੀਗੀ ਕੋਰਟ ਵਿੱਚ, ਪਰ ਬਿਮਾਰੀ ਦੇ ਕਰਕੇ ਉਹ ਕੋਰਟ ਵਿੱਚ ਨਹੀਂ ਆ ਸਕੇ, ਜਿਸ ਕਰਕੇ 4 ਜੁਲਾਈ ਨੂੰ ਅਗਲਾ ਸਮਾਂ ਦਿੱਤਾ ਗਿਆ ਸੀਗਾ। 4 ਜੁਲਾਈ ਨੂੰ ਪੇਸ਼ ਹੋ ਕੇ ਉਹਨਾਂ ਨੇ ਗਵਾਹੀ ਦੇਣੀ ਸੀ, ਪਰ ਉਸ ਤੋਂ ਪਹਿਲਾਂ ਹੀ ਐਸਐਚਓ ਅੰਗਰੇਜ਼ ਸਿੰਘ ਦੀ ਮੌਤ ਹੋ ਗਈ ਹੈ। ਤਾਂ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਗਵਾਹੀ ਦੇਣੀ ਸੀ ਐਸਐਚਓ ਅੰਗਰੇਜ਼ ਸਿੰਘ ਨੇ। ਥਾਣਾ ਸਿਟੀ 1 ਦੇ ਵਿੱਚ ਜਿਹੜਾ ਆ ਤੈਨਾਤ ਸੀਗਾ ਅੰਗਰੇਜ਼ ਸਿੰਘ, ਜਿਸ ਦੀ ਜਾਨ ਚਲੀ ਗਈ ਹੈ। ਤਾਂ ਬਹੁਤ ਹੀ ਅਹਿਮ ਜਿਹੜਾ ਆ ਰੋਲ ਸੀ, ਬਹੁਤ ਹੀ।